ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਜਿਹੜਾ ਬਿਜਲੀ ਵਾਲਾ ਗੀਜ਼ਰ ਹੁੰਦਾ ਵਾ, ਉਹਦੇ ਜਿਹੜੇ ਕਨੈਕਸ਼ਨ ਆ ਥਰਮੋਸਟੇਟ ਦੇ ਜਾਂ ਐਲੀਮੈਂਟ ਦੇ, ਉਹ ਕਿਵੇਂ ਕੀਤੇ ਜਾਂਦੇ ਆ। ਆਮ ਤੌਰ 'ਤੇ ਹਰ ਬੰਦਾ ਕੀ ਆ ਵੀ ਸਰਵਿਸ ਤਾਂ ਘਰ ਵਿੱਚ ਕਰ ਹੀ ਲੈਂਦਾ ਵਾ, ਪਰ ਬਿਜਲੀ ਵਾਲੇ ਕਨੈਕਸ਼ਨਾਂ 'ਤੇ ਆ ਕੇ ਹਰ ਬੰਦਾ ਉਹ ਇਕੱਲੇ ਇਕੱਲੇ ਕਨੈਕਸ਼ਨ ਤੁਹਾਨੂੰ ਸਮਝਾਵਾਂਗੇ। ਆ ਜਾਓ, ਸ਼ੁਰੂ ਕਰਦੇ ਹਾਂ ਇਹ ਵੀਡੀਓ। ਬਿਜਲੀ ਵਾਲੇ ਗੀਜ਼ਰ ਦੇ ਕਨੈਕਸ਼ਨ ਕਰਨ ਦਾ ਤਰੀਕਾ। ਇਹ ਐਲੀਮੈਂਟ, ਇਹ ਆਟੋ ਕੱਟ, ਇਹ ਵਾਲੀ ਆ ਥਰਮੋਸਟੇਟ। ਇਹਦੇ ਵਿੱਚ ਕੀ ਆ, ਹਮੇਸ਼ਾ ਵਾਸਤੇ ਇਸ ਤਰ੍ਹਾਂ ਤਿੰਨ ਤਾਰਾਂ ਬਿਜਲੀ ਵਾਲੇ ਗੀਜ਼ਰ ਦੇ ਕਨੈਕਸ਼ਨਾਂ ਦੀਆਂ ਹੁੰਦੀਆਂ ਹੁੰਦੀਆਂ ਨੇ, ਲਾਲ, ਲਾਲ, ਕਾਲੀ, ਹਰੀ, ਕਾਲੀ, ਲਾਲ, ਹਰੀ। ਠੀਕ ਹੈ। ਇਹਦੇ ਵਿੱਚ ਨਾ ਤਕਰੀਬਨ ਸਾਰਿਆਂ ਦੇ ਇਸ ਤਰ੍ਹਾਂ ਦਾ ਇੱਕ ਪੁਆਇੰਟ ਦਿੱਤਾ ਹੁੰਦਾ। ਇਹਦੇ ਵਿੱਚ ਜਿਹੜੀ ਲਾਲ ਤਾਰ ਆਉਣੀ ਆ, ਸਭ ਤੋਂ ਪਹਿਲਾਂ ਆਟੋ ਕੱਟ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਕਨੈਕਸ਼ਨ ਨੂੰ ਸਮਝਾਵਾਂਗੇ ਤੁਹਾਨੂੰ। ਲਾਲ ਤਾਰ ਆਟੋ ਕੱਟ ਦੇ ਵਿੱਚ ਚਲੀ ਗਈ ਤੇ ਇੱਕ ਤਾਰ ਸਿੱਧੀ ਗੀਜ਼ਰ ਦੇ ਐਲੀਮੈਂਟ ਦੇ ਵਿੱਚ ਡਾਇਰੈਕਟ। ਫੇਸ ਜਿਹੜਾ ਹੁੰਦਾ ਹਮੇਸ਼ਾ ਵਾਸਤੇ ਆਟੋ ਕੱਟ ਦੇ ਵਿੱਚ ਦੀ ਜਾਂ ਥਰਮੋਸਟੇਟ, ਆਟੋ ਕੱਟ ਥਰਮੋਸਟੇਟ ਦੋਨਾਂ ਦੇ ਵਿੱਚ ਦੀ ਹੋਣਾ ਚਾਹੀਦਾ। ਜਿਹੜੀ ਨਿਊਟਰਲ ਆ ਕਾਲੀ ਤਾਰ ਹਮੇਸ਼ਾ ਡਾਇਰੈਕਟ ਆ ਗਈ, ਆਹ ਜਿਹੜੀ ਹਰੀ ਤਾਰ ਆ ਉਹਨੂੰ ਅਰਥ ਦਿੱਤਾ। ਠੀਕ ਹੈ ਜੀ। ਉਸ ਤੋਂ ਬਾਅਦ ਚੋਂ ਦੋ ਤਾਰ ਦੇ ਆਪਾਂ ਟੋਟੇ ਛੋਟੇ ਛੋਟੇ ਲੈਣੇ ਆ, ਦੋ ਤਾਰ ਦੇ ਟੋਟੇ। ਇੱਕ ਤਾਰ ਦਾ ਟੋਟਾ ਜਿਹੜਾ ਵਾ ਉਹ ਆਟੋ ਕੱਟ ਤੋਂ, ਆਟੋ ਕੱਟ ਦੇ ਜਿਹੜਾ ਖਾਲੀ ਪੁਆਇੰਟ ਆ ਇਹ ਵਾਲਾ, ਆਟੋ ਕੱਟ ਦੇ ਆ ਪੁਆਇੰਟ ਤੋਂ ਥਰਮੋਸਟੇਟ ਦੀ ਇੱਕ ਹਿੱਸੇ ਨੂੰ ਚਲਿਆ ਜਾਊਗਾ। ਇੱਥੇ ਆ ਗਿਆ। ਫਿਰ ਇੱਕ ਸੇਮ ਤਾਰ ਦਾ ਉਹ ਇੱਕ ਟੋਟਾ ਹੋਰ ਲੈ ਕੇ ਉਹਨੂੰ ਕੀ ਆ ਥਰਮੋਸਟੇਟ ਦੇ ਦੂਜੇ ਹਿੱਸੇ ਤੋਂ, ਆਹ ਵਾਲੇ ਤੋਂ ਜਿਹੜਾ ਐਲੀਮੈਂਟ ਦਾ ਦੂਜਾ ਹਿੱਸਾ ਰਹਿੰਦਾ ਵਾ, ਦੂਜਾ ਸਿਰਾ, ਇਹ ਜਾ ਕੇ ਉੱਤੇ ਕੱਸ ਦੇਣਾ ਵਾ।
ਇਹ ਪ੍ਰੋਪਰ ਕਨੈਕਸ਼ਨ ਇਕੱਲੇ ਬਿਜਲੀ ਵਾਲੇ ਹੋ ਗਏ। ਹੁਣ ਜਿਹੜੇ ਰਹਿ ਗਏ ਦੋ ਇੰਡੀਕੇਟਰ, ਦੋ ਇੰਡੀਕੇਟਰਾਂ ਦੇ ਵਿੱਚੋਂ ਕੀ ਹੈ, ਜਿਹੜਾ ਲਾਲ ਹੁੰਦਾ ਵਾ ਇਹ ਮੇਨ ਹੁੰਦਾ ਵਾ, ਜਦੋਂ ਲਾਈਟ ਆ ਗਈ ਇਹਨੇ ਪਰਮਾਨੈਂਟ ਚੱਲਦਾ ਹੀ ਰਹਿਣਾ ਵਾ। ਇਹਦੇ ਵਿੱਚ ਕੀ ਆ, ਇੱਕ ਤਾਂ ਸਿੱਧੀ ਤਾਰ ਉੱਥੋਂ ਚੱਕ ਕੇ ਇਹਨੂੰ ਲਾਲ ਇੰਡੀਕੇਟਰ ਨੂੰ ਇੱਕ ਤਾਰ ਤਾਂ ਇੱਥੋਂ ਫੇਸ ਡਾਇਰੈਕਟ ਮਿਲ ਹੀ ਗਿਆ, ਇੱਕ ਇਹਦੀ ਸਿੱਧੀ ਤਾਰ ਨਿਊਟਰਲ ਨੂੰ ਜੋੜ ਦੇਣੀ ਆ। ਇਸੇ ਤਰ੍ਹਾਂ ਇੱਕ ਤਾਰ ਨਿਊਟਰਲ ਦੀ ਦੂਜੇ ਦੀ ਤੁਰ ਗਈ ਅਤੇ ਦੂਜੀ ਤਾਰ ਉਹਨੂੰ ਸਿੱਧੀ ਐਲੀਮੈਂਟ ਨੂੰ ਜੋੜ ਦੋਗੇ, ਉਹ ਆਟੋ ਕੱਟ 'ਤੇ ਵੀ ਚੱਲੂਗਾ। ਫਿਰ ਦੁਬਾਰੇ ਇੰਡੀਕੇਟਰ ਦੇ ਕਨੈਕਸ਼ਨਾਂ ਦਾ ਜਿਹੜਾ ਵਾ, ਜਿਹੜੇ ਦੋ ਇੰਡੀਕੇਟਰ ਦੇ ਕਨੈਕਸ਼ਨ ਆ ਗਏ ਦੋ ਸਿਰੇ, ਠੀਕ ਹੈ। ਲਾਲ ਲਾਲ ਦਾ ਜਿਹੜਾ ਇੱਕ ਹਿੱਸਾ ਵਾ ਉਹ ਸਿੱਧਾ ਡਾਇਰੈਕਟ ਜਿਹੜੀ ਵੀ ਤਾਰ ਲਾਲ ਆ ਰਹੀ ਹੈਗੀ, ਚਾਹੇ ਇਹਨਾਂ ਨੂੰ ਸਿੱਧੀਆਂ ਮੇਨ 'ਤੇ ਜਿਹੜੀਆਂ ਆਹ ਦੋ ਮੇਨ ਤਾਰਾਂ ਹੁੰਦੀਆਂ ਇਹਨਾਂ 'ਤੇ ਲਾ ਦਿਓ, ਬਿਲਕੁਲ ਉੱਥੇ ਲਾ ਕੇ ਇਹਨਾਂ ਨੇ ਮੇਨ 'ਤੇ ਕੰਮ ਕਰਦੇ ਸ਼ੁਰੂ ਹੋ ਜਾਣਾ। ਜਿਹੜੀ ਕਾਲੀ ਤਾਰ ਆ, ਨੀਲਾ ਇੰਡੀਕੇਟਰ ਹੁੰਦਾ ਵਾ, ਨੀਲਾ ਜਾਂ ਹਰਾ ਇੰਡੀਕੇਟਰ ਹੁੰਦਾ, ਇਹਨੂੰ ਜਿਹੜਾ ਐਲੀਮੈਂਟ ਹੁੰਦਾ, ਐਲੀਮੈਂਟ 'ਤੇ ਸਿੱਧੀਆਂ ਡਾਇਰੈਕਟ ਤਾਰਾਂ ਜਦੋਂ ਇੱਥੇ ਜੋੜ ਦਾਂਗੇ ਤਾਂ ਉਹ ਆਟੋ ਕੱਟ ਦੇ ਥਰੂ ਹੀ ਚੱਲੂਗਾ। ਜਦੋਂ ਆਟੋ ਕੱਟ ਹੋ ਜੂਗਾ ਗੀਜ਼ਰ ਤਾਂ ਇੰਡੀਕੇਟਰ ਜਿਹੜਾ ਹਰਾ ਵਾ ਉਹ ਬੰਦ ਹੋ ਜੂ। ਜਦੋਂ ਚੱਲੂਗਾ ਤਾਂ ਨਾਲ ਦੀ ਨਾਲ ਹੀ ਉਹ ਹਰਾ ਇੰਡੀਕੇਟਰ ਚੱਲਦਾ ਰਹਿ ਜੂਗਾ, ਠੀਕ ਹੈ। ਹੁਣ ਦੁਬਾਰਾ ਫੇਰ ਇੱਕ ਵਾਰੀ ਕਨੈਕਸ਼ਨਾਂ ਦਾ ਧਿਆਨ ਦੇ ਲਓ। ਜਿਵੇਂ ਦੋ ਤਾਰਾਂ, ਜਿਹੜੀਆਂ ਤਿੰਨ ਤਾਰਾਂ ਆਉਂਦੀਆਂ ਨੇ ਗੀਜ਼ਰ ਦੀਆਂ, ਇਹ ਤਾਂ ਅਰਥ ਆ, ਇਹਨੂੰ ਬਾਡੀ ਨਾਲ ਕਿਤੇ ਵੀ ਟੱਚ ਕਰ ਸਕਦੇ ਆ। ਲਾਲ ਤਾਰ ਫੇਸ ਹੁੰਦੀ ਆ, ਲਾਲ ਤਾਰ ਫੇਸ ਦੇ ਵਿੱਚੋਂ ਸਭ ਤੋਂ ਪਹਿਲਾਂ ਆਟੋ ਕੱਟ ਨੂੰ, ਆਟੋ ਕੱਟ ਤੋਂ ਇੱਕ ਟੋਟਾ ਚੱਕ ਕੇ ਗਾਹਾਂ ਥਰਮੋਸਟੇਟ ਨੂੰ, ਥਰਮੋਸਟੇਟ ਤੋਂ ਇੱਕ ਟੋਟਾ ਚੱਕ ਕੇ ਐਲੀਮੈਂਟ ਨੂੰ, ਠੀਕ ਹੈ ਜੀ। ਇੱਕ ਤਾਰ ਜਿਹੜੀ ਸਿੱਧੀ ਡਾਇਰੈਕਟ ਕਾਲੀ ਤਾਰ ਜਿਹੜੀ ਹੁੰਦੀ ਆ ਫੇਸ ਸਿੱਧੀ ਐਲੀਮੈਂਟ ਨੂੰ। ਹੁਣ ਦੋਨੇ ਤਾਰਾਂ ਐਲੀਮੈਂਟ ਨੂੰ ਵੀ ਮਿਲਣ ਲੱਗ ਗਈਆਂ, ਥਰਮੋਸਟੇਟ ਦੇ ਥਰੂ ਹੋ ਕੇ ਮਿਲਣ ਲੱਗੀ। ਜੇਕਰ ਕਿਸੇ ਕਿਸਮ ਦਾ ਕੋਈ ਡਾਊਟ ਹੋਵੇ ਜਾਂ ਨਾ ਸਮਝ ਲੱਗੀ ਹੋਵੇ ਤਾਂ ਉਹ ਸਾਨੂੰ ਵੀਡੀਓ ਦੇ ਉੱਤੇ ਮੈਸੇਜ ਜ਼ਰੂਰ ਕਰ ਸਕਦਾ ਵਾ। ਧੰਨਵਾਦ ਜੀ।